ਤੰਗਮ ਅਚਨ ਚੱਲੀ ਕੀਤੀ ਹੋਈ ਹੈ ਕਿੰਨੇ ਪਰਿਵਾਰ ਜਿੱੱਭੀ ਸਾਮੂਹਰੇ ਦੇ ਕੀ ਕਹਿਣਾ ਅੱਜ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਵਿੱਚ ਸਮੁੱਚੇ ਪੰਜਾਬ ਵਿੱਚ ਵੱਡਾ ਹੰਗਾਰਾ ਮਿਲ ਰਿਹਾ ਉਹ ਵੀ ਪਿੰਡਾਂ ਵਿੱਚ ਤੇ ਅੱਜ ਹਲਕਾ ਝੰਡਿਆਲਾ ਗੁਰੂ ਵਿਖੇ ਪਿੰਡ ਮੁਸ਼ਲ ਤੇ ਤੁਸੀਂ ਗਿਣਤੀ ਪੁਰਸ਼ੀ ਗਿਣਤੀ ਤੇ ਹੋ ਹੀ ਨਹੀਂ ਸਕਦੀ ਅੱਜ ਸੈਂਕੜਿਆਂ ਦੀ ਗਿਣਤੀ ਵਿੱਚ ਜਿਹੜੇ ਲੋਕ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਆ ਪ੍ਰਧਾਨ ਮੰਤਰੀ શ્રી ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦੇ ਜਿਹੜੇ ਗਰੀਬ ਲੋਕਾਂ ਵਾਸਤੇ ਲੋਕਾਂ ਦੀ ਪੜ੍ਹਾਈ ਵਾਸਤੇ ਜਿਹੜੀਆਂ ਸਕੀਮਾਂ ਉਹਨਾਂ ਵੱਲੋਂ ਚਲਾਈਆਂ ਜਿਹੜੀਆਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਆ ਤੇ ਸਮੁੱਚੇ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੇ ਪੱਖ ਵਿੱਚ ਜਿਹੜੀ ਹਵਾ ਚੱਲ ਰਹੀ ਹੈ ਪਿੰਡਾਂ ਵਿੱਚ ਵੀ ਖਾਸ ਕਰਕੇ ਲੋਕਾਂ ਦਾ ਗਰੀਬ ਭਾਈਚਾਰੇ ਦਾ ਜਿਹੜਾ ਝੁਕਾ ਭਾਰਤੀ ਜਨਤਾ ਪਾਰਟੀ ਵਿੱਚ ਹੋ ਰਿਹਾ ਉਹਨਾਂ ਵਿੱਚ ਹੋ ਰਿਹਾ ਤੇ ਆਉਣ ਵਾਲੀ 2027 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਵੱਡੇ ਫਰਕ ਨਾਲ ਜਿੱਤ ਕੇ ਪੰਜਾਬ 'ਚ ਸਰਕਾਰ ਬਣਾਏਗੀ ਤੇ ਜਿਹੜੀਆਂ ਪਾਰਟੀਆਂ ਨੇ ਲੋਕਾਂ ਨਾਲ ਝੂਠੇ ਵਾਅਦੇ ਕੀਤੇ ਜਾਂ ਆਪਣਾ ਨਸ਼ਿਆਂ ਦੇ ਨਾਂ ਤੇ ਤਿਆਂ ਭੈਣਾ ਨੂੰ ਜਿਹੜਾ 100000 ਰੁਪਿਆ ਦੇਂਦਾ ਨਾਂ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਤੇ ਉਹ ਗੁੰਮਰਾਹ ਕਰਕੇ ਉਹਨਾਂ ਦੀਆਂ ਭਾਵਨਾਵਾਂ ਨੇ ਖਿਲਵਾੜ ਕੀਤਾ ਉਹ ਲੋਕ ਸਬਕ ਸਿਖਾਉਣ ਵਾਸਤੇ ਅੱਜ 2027 ਦੀਆਂ ਵਿਧਾਨ ਸਭਾ ਚ ਉਹਨਾਂ ਦੀ ਵੇਟ ਕਰ ਰਹੇ ਬੇਸਬਰੀ ਨਾਲ ਅਗਰ ਪੰਜਾਬ ਵਿੱਚ ਭਾਜਪਾ ਸਰਕਾਰ ਬਣਦੀ ਹੈ ਕਿਹੜੇ ਕਿਹੜੇ ਪਹਿਲ ਦੇ ਤੌਰ ਤੇ ਮੁੱਦੇ ਤੇ ਹੀ ਪੰਜਾਬ ਵਿੱਚ ਭਾਜਪਾ ਦੀ ਸਰਕਾਰ ਬਣਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਮੁੱਦਾ ਹੋਊਗਾ ਨਸ਼ਿਆਂ ਤੇ ਜਿਹੜਾ ਗੈਂਗਸਟਰਵਾਦ ਉਹਨੂੰ ਖਤਮ ਕਰਨਾ ਕਿਉਂਕਿ ਸਭ ਤੋਂ ਵੱਡੀ ਅੱਜ ਦੀ ਸਮੱਸਿਆ ਪੰਜਾਬ ਵਿੱਚ ਨਸ਼ਾ ਤੇ ਗੈਂਗਸਟਰਵਾਦੀ ਅੱਜ ਕੋਈ ਵੀ ਲੋਕ ਕੋਈ ਵੀ ਅਮੀਰ ਗਰੀਬ ਕੋਈ ਵੀ ਆਪਣੇ ਆਪ ਨੂੰ ਸੁਰੱਖਿਆਤ ਨਹੀਂ ਮਹਿਸੂਸ ਕਰ ਰਿਹਾ ਕਿਉਂਕਿ ਪੰਜਾਬ ਵਿੱਚ ਜਿੰਨੀ ਗੁੰਡਾਗਰਦੀ ਵਧ ਗਈ ਹੈ ਜਿੰਨਾ ਨਸ਼ਾ ਵਧ ਗਿਆ ਇਹਦੇ ਨਾਲ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਡਾਵਾ ਡੋਲ ਹੋ ਚੁੱਕੀ ਆ ਤੇ ਇਹਦਾ ਇੱਕੋ ਇੱਕ ਹੱਲ ਭਾਰਤੀ ਜਨਤਾ ਪਾਰਟੀ ਕੋਲ ਆ ਕਿਉਂਕਿ ਯੂਪੀ ਵਰਗੀ ਏਡੀ ਵੱਡੀ ਸਟੇਟ ਵਿੱਚ ਜੇ ਭਾਰਤੀ ਜਨਤਾ ਪਾਰਟੀ ਨੇ ਉੱਥੇ ਕਾਨੂੰਨ ਦਾ ਰਾਜ ਸਥਾਪਿਤ ਕੀਤਾ ਤੇ ਪੰਜਾਬ ਵਿੱਚ ਵੀ ਕਾਨੂੰਨ ਦਾ ਰਾਜ ਸਥਾਪਿਤ ਕਰਨ ਲਈ ਭਾਰਤੀ ਜਨਤਾ ਪਾਰਟੀ ਨੂੰ ਜੜਾ ਲਿਆਉਣਾ ਲੋਕਾਂ ਦੀ ਹੁਣ ਮੁੱਖ ਲੋੜ ਬਣ ਗਈ ਆ ਮੰਗ ਬਣ ਗਈ ਤੇ ਲੋਕ ਵੀ ਹੁਣ ਮਹਿਸੂਸ ਕਰਨ ਲੱਗੇ ਕਿ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਸਮੱਸਿਆਵਾਂ ਵਿੱਚੋਂ ਕੱਢ ਸਕਦੀ ਆ ਪੰਜਾਬ ਦਾ ਨੌਜਵਾਨ ਵਰਗ ਪੜ ਲੈ ਕੇ ਜਿਹੜੇ ਅਧਿਆੜੀਆਂ ਨੂੰ ਦਾ ਤੱਕੇ ਖਾ ਰਿਆ ਉਹਦੇ ਵਾਸਤੇ ਵੀ ਜਿਹੜੀਆਂ ਦੂਜੀਆਂ ਰਵਾਈਟ ਦੀਆਂ ਪਾਰਟੀਆਂ ਉਹ ਜ਼ਿੰਮੇਵਾਰ ਤੇ ਭਾਰਤੀ ਜਨਤਾ ਪਾਰਟੀ ਨੌਜਵਾਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਰੋਜ਼ਗਾਰ ਮਹੱਈਆ ਕਰਵਾਉਣ ਵਾਸਤੇ ਵੱਡੇ ਉਪਰਾਲੇ ਕਰੇਗੀ ਅੱਜ ਪਿੰਡ ਮੁੱਛਲ ਵਿੱਚ ਕਿੰਨੇ ਪਰਿਵਾਰ ਬੀਜਪੀ ਦੇ ਸਮਰਥਨ ਦੇ ਇਹਤ ਕੀ ਕਰਨ ਚੁੱਕੇ ਹਨ ਅੱਜ ਦੇ ਬਹੁਤ ਹੀ ਸਤਿਕਾਰਯੋਗ ਸਰਦਾਰ ਨਰਿੰਦਰ ਸਿੰਘ ਜੀ ਸਰਦਾਰ ਮੇਜਰ ਸਿੰਘ ਤੇ ਉਹਨਾਂ ਦੀ ਸਮੁੱਚੀ ਟੀਮ ਜਿਨ੍ਹਾਂ ਦੀ ਪ੍ਰੇਰਣਾ ਸਦਕਾ ਸਾਡੇ ਵੀਰ ਸਰਦਾਰ ਹਰਦੀਪ ਸਿੰਘ ਜੀ ਗਿੱਲ ਸਾਹਿਬ ਹਲਕਾਂਚਰ ਜੰਡਿਆਲਾ ਗਰੂ ਦੀ ਰਹਿਨਮਾਈ ਹੇਠ ਅੱਜ ਨਗਰ ਮੁੱਚਲ ਦੇ ਵਿੱਚ ਸੈਂਕੜਿਆਂ ਦੇ ਪਰਿਵਾਰ ਜਿਹੜੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਸ਼ਾਮਲ ਹੋਏ ਨੇ ਮੈਂ ਜਿੱਥੇ ਜ਼ਿਲ੍ਹਾ ਅਮਰਸਰ ਵਿਧਾ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਉਨਾ ਸਾਰੇ ਹੀ ਪਰਿਵਾਰਾਂ ਦਾ ਸਰਦਾਰ ਮੇਜਰ ਸਿੰਘ ਤੇ ਨਰਿੰਦਰ ਸਿੰਘ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਜਿੱਥੇ ਧੰਨਵਾਦ ਕਰਦਾ ਤੇ ਇਹਨਾਂ ਨੂੰ ਪਾਰਟੀ ਦੇ ਵਿੱਚ ਆਉਣ ਤੇ ਜੀ ਆਇਆਂ ਆਖਦਾ ਤੇ ਇਹਨਾਂ ਵੀਰਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਜਿੱਥੇ ਪਾਰਟੀ ਦੇ ਵਿੱਚ ਇਹਨਾਂ ਦਾ ਪੂਰਾ ਇੱਜ਼ਤ ਮਾਣ ਹੋਊਗਾ ਉੱਥੇ ਪਾਰਟੀ ਦੇ ਵਿੱਚ ਇਹਨਾਂ ਨੂੰ ਜ਼ਿੰਮੇਵਾਰੀ ਵੀ ਦਿੱਤੀ ਜਾਊਗੀ ਇਹਨਾਂ ਨੂੰ ਬਣਦੀ ਯੋਗ ਥਾਂ ਜਿਹੜੀ ਆ ਉਹ ਦਿੱਤੀ ਜਾਊਗੀ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਜੋਗ ਨੀਤੀਆਂ ਕਰਕੇ ਸਕੀਮਾਂ ਕਰਕੇ ਅੱਜ ਬੜੀ ਵੱਡੀ ਗਿਣਤੀ ਚ ਲੋਕ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਗੁਰੂ ਕਿਰਪਾ ਕਰੇ ਲੋਕਾਂ ਨੇ ਮਨ ਬਣਾ ਲਿਆ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ ਵੀ ਸਰਕਾਰ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੀ ਬਣਾਉਣੀ ਜੀ ਜੀ ਆਪਣਾ ਸੈਂਟਰਲ ਸਰਕਾਰ ਵੱਲੋਂ ਜਿੰਨੀਆਂ ਲੋਕਾਂ ਨੂੰ ਫੀਲ ਬਕਰ ਸੁਵਿਧਾਵਾਂ ਮਿਲੀਆਂ ਉਨਾ ਤੱਕ ਪਹੁੰਚ ਨਹੀਂ ਹੋ ਰਹੀ ਉਹ ਇਸੇ ਕਰਕੇ ਨਹੀਂ ਹੋ ਰਹੀ ਕਿ ਕਮੀ ਉਦੋਂ ਰਹਿ ਜਾਂਦੀ ਆ ਕਿ ਜਦੋਂ ਇੱਥੇ ਪੰਜਾਬ ਦੇ ਵਿੱਚ ਸਰਕਾਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਆ ਉਹ ਨਹੀਂ ਚਾਹੁੰਦੇ ਕਿ ਸਾਰੀਆਂ ਜਿਹੜੀਆਂ ਮੋਦੀ ਸਾਹਿਬ ਸਹੂਲਤਾਂ ਭੇਜ ਰਹੇ ਨੇ ਇਹਨਾਂ ਲੋਕਾਂ ਤੱਕ ਸਹੀ ਤਰੀਕੇ ਨਾਲ ਪਹੁੰਚਣ ਮੋਦੀ ਸਾਹਿਬ ਦੀ ਬੱਲੇ ਬੱਲੇ ਹੋਵੇ ਇਸੇ ਹੀ ਕਰਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਆ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ ਵੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਬਣਾਓ ਤਾਂ ਕਿ ਸਾਨੂੰ ਇਹ ਜਿਹੜੀਆਂ ਸੁੱਖ ਸਹੂਲਤਾਂ ਨੇ ਇਹ ਸਹੀ ਤਰੀਕੇ ਨਾਲ ਮਿਲ ਸਕਣ ਆਪ ਦਾ ਸ਼ੇਵਨ ਦਰ ਨਸ਼ਾ ਕਿਨੇ ਹੈ ਜਿਹੜੇ ਵੇਚਣ ਵਾਲੇ ਨਸ਼ੇ ਉਹ ਬਾਹਰ ਹੁੰਦੇ ਪਏ ਆ ਜਿਹੜੇ ਕਰਨ ਵਾਲੇ ਨਸ਼ੇ ਉਹਨਾਂ ਨੂੰ ਜਿੱਲਾ ਵੀ ਸੁੱਟ ਕੇ ਪਰਚੇ ਪਾ ਪਾ ਕੇ ਸਿੱਧਾ ਜਾ ਰਿਹਾ ਕਿ ਕਰਨ ਇਹ ਵੀ ਥਲ ਤਾਂ ਹੀ ਪੈਣੀ ਹੈ ਜੇ ਮੈਂ ਹੁਣੇ ਬੋਲ ਕੇ ਹਟਿਆ ਕਿ ਸਾਡੇ ਲਾਗੇ ਗਵਾਂਢ ਸੂਬਾ ਜੂਪੀ ਆ ਜਿੱਥੇ ਕਿ ਨਸ਼ਿਆਂ ਦਾ ਬੜਾ ਬੋਲਬਾਲਾ ਸੀ ਗੁੰਡਾਗਰਦੀ ਸੀ ਪਤਾ ਨਹੀਂ ਕਿੰਨੇ ਕੁ ਗਲਤ ਕੰਮ ਉੱਥੇ ਹੁੰਦੇ ਸੀ ਅੱਜ ਜੇ ਸਭ ਤੋਂ ਸੇਫ ਸਟੇਟ ਸਮਝੀ ਜਾਂਦੀ ਆ ਤੇ ਉਹ ਜੂਪੀ ਸਮਝੀ ਜਾਂਦੀ ਆ ਕਿਉਂਕਿ ਉੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਸੋ ਮੈਂ ਦੁਬਾਰਾ ਫੇਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਇੱਥੇ ਨਸ਼ਿਆਂ ਨੂੰ ਠੱਲ ਤਾਂ ਹੀ ਪੈਣੀ ਆ ਇਹ ਗੁੰਡਾਗਰਦੀ ਪੰਜਾਬ ਦੇ ਵਿੱਚੋਂ ਤਾਂ ਹੀ ਖਤਮ ਹੋਣੀ ਆ ਇੱਥੇ ਤਾਂ ਹੀ ਅਮਨ ਸ਼ਾਂਤੀ ਆ ਸਕਦੀ ਆ ਜੇ ਇੱਥੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ